ਹਾਜ਼ਰ ਹਾਂ ਜੀ ਇੱਕ ਹੋਰ ਡਿਜ਼ਾਈਨ ਦੇ ਨਾਲ। ਆਓ ਫਿਰ ਸਜਾਈਏ ਰੰਗਾਂ ਦੇ ਨਾਲ ਇਹਨੂੰ ਵੀ। ਬਰਾਊਨ ਕਲਰ ਦੇ ਨਾਲ ਆਪਾਂ, ਇਹ ਗੋਲਡਨ ਬਰਾਊਨ ਕਲਰ ਹੈ, ਡੰਡੀਆਂ ਬਣਾਵਾਂਗੇ। ਜ਼ੀਰੋ ਨੰਬਰ ਬਰੱਸ਼ ਯੂਜ਼ ਕੀਤਾ ਇਹਦੇ ਵਿੱਚ ਮੈਂ। ਡਿਜ਼ਾਈਨ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ ਜਿਹੜੇ ਤੁਹਾਨੂੰ ਟਰੇਸ ਕਰਨੇ ਸੌਖੇ ਨੇ। ਟਰੇਸਿੰਗ ਸੰਬੰਧੀ ਆਪਾਂ ਪਹਿਲਾਂ ਵੀਡੀਓ ਬਣਾਈ ਹੋਈ ਹੈ, ਦੋ ਤਿੰਨ ਵੀਡੀਓ ਨੇ, ਪਲੇਲਿਸਟ ਬਣਾਈ ਹੋਈ ਹੈ ਆਪਾਂ, ਉਹਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਫਿਰ ਵੀ ਕੋਈ ਕਨਫਿਊਜ਼ਨ ਹੈ ਜਾਂ ਕੋਈ ਚੀਜ਼ ਸਮਝ ਨਹੀਂ ਆਈ ਤਾਂ ਦੱਸ ਦਿਓ, ਆਪਾਂ ਦੁਬਾਰਾ ਤੋਂ ਫਿਰ ਉਹ ਚੀਜ਼ ਕਲੀਅਰ ਕਰ ਦਿਆਂਗੇ। ਜਿਹੜੀ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੋਈ ਤਾਂ ਉਸ ਤੇ ਦੁਬਾਰਾ ਵੀਡੀਓ ਬਣ ਜਾਵੇਗੀ। ਤਾਂ ਇਹ ਡਿਜ਼ਾਈਨ ਆਪਣਾ ਆਪਾਂ ਕਾਰਬਨ ਪੇਪਰ ਦੇ ਨਾਲ ਟਰੇਸ ਕੀਤਾ ਹੈ। ਤੁਸੀਂ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਜਿੱਥੋਂ ਵੀ ਮਿਲਦਾ ਤੁਸੀਂ ਉਹੀ ਛਾਪ ਲੈਣਾ ਹੈ। ਪੈਨਸਲ ਨਾਲ, ਪੈਨ ਨਾਲ ਸਿੱਧਾ ਵੀ ਤੁਸੀਂ ਬਣਾ ਸਕਦੇ ਹੋ ਜੇ ਤੁਹਾਡੀ ਡਰਾਇੰਗ ਅੱਛੀ ਹੈ ਤਾਂ। ਤਾਂ ਇੱਦਾਂ ਹੀ ਆਪਾਂ ਛਾਪ ਲੈਣਾ, ਜਿਵੇਂ ਵੀ ਸਾਡੇ ਕੋਲੇ ਟਰੇਸ ਪੇਪਰ ਹੈ ਤਾਂ ਟਰੇਸ ਪੇਪਰ ਨਾਲ ਛਾਪ ਲਿਓ, ਜੇ ਕਾਰਬਨ ਪੇਪਰ ਆ ਕਾਰਬਨ ਪੇਪਰ ਨਾਲ ਛਾਪ ਲਿਓ। ਜਿਹੜੀ ਚੀਜ਼ ਵੀ ਤੁਹਾਨੂੰ ਮਿਲਦੀ ਹੈ, ਜਿਹੜੀ ਵੀ ਸਹੂਲਤ ਤੁਹਾਡੇ ਕੋਲ ਹੈਗੀ ਆ, ਉਸ ਹਿਸਾਬ ਨਾਲ ਛਾਪ ਲਿਓ। ਜੇ ਤੁਹਾਡੀ ਡਰਾਇੰਗ ਅੱਛੀ ਹੈ ਤਾਂ ਤੁਸੀਂ ਹੱਥ ਨਾਲ ਸਿੱਧਾ ਹੀ ਡਰਾਅ ਕਰ ਲਿਓ ਆਪਣਾ ਡਿਜ਼ਾਈਨ ਹੈ ਜਿਹੜਾ। ਤਾਂ ਇਹ ਆਪਾਂ ਬਰਾਊਨ ਕਲਰ ਲਿਆ ਹੈ, ਗੋਲਡਨ ਬਰਾਊਨ। ਇਹਦੇ ਨਾਲ ਆਪਾਂ ਸਾਰੀਆਂ ਡੰਡੀਆਂ ਇੱਕ ਇੱਕ ਕਰਕੇ ਬਣਾ ਲਾਂਗੇ। ਬਰੱਸ਼ ਆਪਾਂ ਸਟਾਰਟਿੰਗ ਦੇ ਵਿੱਚ ਜ਼ੀਰੋ ਨੰਬਰ ਹੀ ਯੂਜ਼ ਕੀਤਾ ਜ਼ਿਆਦਾਤਰ, ਜ਼ੀਰੋ ਤੇ ਦੋ ਨੰਬਰ, ਠੀਕ ਹੈ ਜੀ। ਜ਼ੀਰੋ ਨੰਬਰ ਬਰੀਕ ਹੈ ਬਰੱਸ਼, ਇਸ ਲਈ ਆਪਾਂ ਨੂੰ ਥੋੜ੍ਹੀ ਆਸਾਨੀ ਹੋ ਜਾਂਦੀ ਹੈ। ਜੇ ਕੁਛ ਮਾੜਾ ਮੋਟਾ ਸਹੀ ਨਹੀਂ ਵੀ ਵੱਜਦੀ ਲਾਈਨ ਆਪਣੀ, ਸਿੱਧੀ ਨਹੀਂ ਵੀ ਵੱਜਦੀ ਤਾਂ ਸਾਨੂੰ ਉਨੀ ਦਿੱਕਤ ਨਹੀਂ ਆਉਂਦੀ, ਤਾਂ ਡਿਜ਼ਾਈਨ ਆ ਜਿਹੜਾ ਖਰਾਬ ਨਹੀਂ ਹੁੰਦਾ ਸਾਡਾ। ਗ੍ਰੀਨ ਕਲਰ ਹੈ, ਗ੍ਰੀਨ ਕਲਰ ਦੇ ਨਾਲ ਆਪਾਂ ਸਾਰੀਆਂ ਪੱਤੀਆਂ ਬਣਾ ਲਾਂਗੇ ਇੱਕ ਇੱਕ ਕਰਕੇ। ਬੜੇ ਆਰਾਮ ਦੇ ਨਾਲ ਬਣਾਇਓ, ਜ਼ਿਆਦਾ ਕਲਰ ਯੂਜ਼ ਨਹੀਂ ਕਰਨੇ ਆਪਾਂ, ਬਿਲਕੁਲ ਹਲਕੇ ਹਲਕੇ ਕਲਰ ਯੂਜ਼ ਕਰਨੇ ਆ। ਹਲਕੇ ਹੱਥਾਂ ਦੇ ਨਾਲ ਹੀ ਆਪਾਂ ਬਰੱਸ਼ ਚਲਾਉਣਾ ਹੈ, ਬਰੱਸ਼ ਨੂੰ ਜ਼ਿਆਦਾ ਦੱਬਣਾ ਨਹੀਂ ਹੈ, ਉਹਦੇ ਨਾਲ ਡਿਜ਼ਾਈਨ ਠੀਕ ਨਹੀਂ ਹੈ ਬਣੇਗਾ। ਬਿਲਕੁਲ ਹਲਕੇ ਹੱਥਾਂ ਨਾਲ ਕਲਰ ਲਗਾਉਣਾ ਹੈ ਤੇ ਹਲਕੇ ਹੱਥਾਂ ਦੇ ਨਾਲ ਹੀ ਬਰੱਸ਼ ਚਲਾਉਣਾ ਹੈ। ਇੱਦਾਂ ਹੀ ਆਪਾਂ ਇੱਕ ਇੱਕ ਕਰਕੇ ਸਾਰੇ ਸਾਰੀਆਂ ਜਿਹੜੀਆਂ ਪੱਤੀਆਂ ਨੇ ਉਹ ਫਿਲ ਕਰ ਲਵਾਂਗੇ।
ਸਾਰੀਆਂ ਪੱਤੀਆਂ ਆਪਾਂ ਫਿਲ ਕਰ ਲਈਆਂ। ਹੁਣ ਆਪਾਂ ਫੁੱਲ ਬਣਾਵਾਂਗੇ। ਇਹਦੇ ਲਈ ਮੈਂ ਬਲੂ ਕਲਰ ਲਿਆ। ਬਲੂ ਮੈਨੂੰ ਥੋੜਾ ਡਾਰਕ ਲੱਗ ਰਿਹਾ ਸੀ, ਇਸ ਲਈ ਆਪਾਂ ਇਹਦੇ ਵਿੱਚ ਵਾਈਟ ਮਿਕਸ ਕਰਕੇ ਥੋੜਾ ਜਿਹਾ ਇਹਨੂੰ ਲਾਈਟ ਕਲਰ ਬਣਾ ਲਵਾਂਗੇ ਇਹਦਾ। ਠੀਕ ਹੈ ਜੀ। ਮੇਰੇ ਕੋਲ ਟਰੇ ਅਜੇ ਹੈ ਨਹੀਂ, ਇਸ ਲਈ ਮੈਂ ਆਹ ਛੋਟਾ ਜਿਹਾ ਗੱਤੇ ਦਾ ਪੀਸ ਹੀ ਲੈ ਲਿਆ। ਇਹਦੇ ਉੱਪਰ ਆਪਣਾ ਰੰਗ ਆ ਜਿਹੜਾ ਲਗਾ ਲਿਆ ਸਾਰਾ। ਜੇ ਅਗਰ ਆਪਾਂ ਸਾਰੇ ਕਲਰ 'ਚ ਵਾਈਟ ਮਿਕਸ ਕਰਦੇ ਸੀ ਤਾਂ ਸਾਰਾ ਖਰਾਬ ਹੁੰਦਾ ਸੀ, ਤਾਂ ਇਸ ਲਈ ਆਪਾਂ ਫਿਲਹਾਲ ਇੱਦਾਂ ਹੀ ਸਾਰ ਲਵਾਂਗੇ। ਟਰੇ ਮੈਂ ਲੈਣੀ ਹੈ ਅਜੇ, ਤਾਂ ਇਹਨੂੰ ਕਲਰ ਨੂੰ ਜਿਹੜਾ ਮਿਕਸ ਕਰ ਲਾਂਗੇ, ਇਹਦੇ ਨਾਲ ਥੋੜ੍ਹਾ ਜਿਹਾ ਲਾਈਟ ਕਲਰ ਬਣ ਜਾਏਗਾ। ਇਹ ਡਾਰਕ ਜ਼ਿਆਦਾ ਸੀ, ਇਸ ਲਈ ਮੈਂ ਇਹਨੂੰ ਥੋੜ੍ਹਾ ਜਿਹਾ ਲਾਈਟ ਕਰ ਲਿਆ। ਠੀਕ ਹੈ ਜੀ, ਥੋੜ੍ਹਾ ਜਿਹਾ ਲਾਈਟ ਹੋ ਗਿਆ ਇਹ ਬਲੂ, ਸੋਹਣਾ ਲੱਗਦਾ ਇਹ ਵੀ ਰੰਗ। ਤਾਂ ਇਹਨੂੰ ਵੀ ਆਪਾਂ ਸਾਰੇ ਜਿਹੜੇ ਆਪਣੇ ਫੁੱਲ ਨੇ ਉਹਨਾਂ ਦੇ ਵਿੱਚ ਫਿਲ ਕਰ ਲਵਾਂਗੇ। ਪ੍ਰੋਸੈਸ ਉਹੀ ਰਹੇਗਾ ਆਪਣਾ, ਬਿਲਕੁਲ ਹਲਕੇ ਹੱਥਾਂ ਦੇ ਨਾਲ ਬਰੱਸ਼ ਚਲਾਉਣਾ। ਇੱਥੇ ਮੈਂ ਦੋ ਨੰਬਰ ਬਰੱਸ਼ ਯੂਜ਼ ਕਰ ਰਹੀ ਹਾਂ, ਕਿਉਂਕਿ ਇਹ ਥੋੜ੍ਹਾ ਜਿਹਾ ਮਤਲਬ ਡਿਜ਼ਾਈਨ ਆ ਜਿਹੜਾ ਹਲਕੇ ਜਿਹੀਆਂ ਪੱਤੀਆਂ ਜਿਹੜੀਆਂ ਵੱਡੀਆਂ ਸੀਗੀਆਂ, ਤਾਂ ਇੱਥੇ ਆਪਣਾ ਦੋ ਨੰਬਰ ਬਰੱਸ਼ ਆ ਜਿਹੜਾ ਆਰਾਮ ਦੇ ਨਾਲ ਚੱਲ ਜਾਏਗਾ। ਠੀਕ ਹੈ ਜੀ। ਡੰਡੀਆਂ ਬਣਾਉਣ ਲੱਗੇ ਆਪਾਂ ਨੂੰ ਥੋੜ੍ਹਾ ਬਰੀਕ ਬਰੱਸ਼ ਦੀ ਜ਼ਰੂਰਤ ਹੁੰਦੀ ਹੈ, ਇਸ ਲਈ ਉੱਥੇ ਆਪਾਂ ਜ਼ੀਰੋ ਨੰਬਰ ਯੂਜ਼ ਕੀਤਾ ਸੀ, ਤਾਂ ਇੱਥੇ ਆਪਾਂ ਦੋ ਨੰਬਰ ਯੂਜ਼ ਕਰ ਲਾਂਗੇ। ਡਿਜ਼ਾਈਨ ਦੇ ਹਿਸਾਬ ਨਾਲ ਆਪਾਂ ਬਰੱਸ਼ ਦੀ ਰਿਕੁਆਇਰਮੈਂਟ ਜਿਵੇਂ ਜਿਵੇਂ ਹੋਏਗੀ ਉਵੇਂ ਉਵੇਂ ਆਪਾਂ ਯੂਜ਼ ਕਰੀ ਜਾਵਾਂਗੇ। ਫਿਲਹਾਲ ਵੈਸੇ ਆਪਾਂ ਛੋਟੇ ਹੀ ਡਿਜ਼ਾਈਨ ਰੱਖਾਂਗੇ, ਜਿਹੜੇ ਆਪਣੇ ਜ਼ੀਰੋ ਤੇ ਦੋ ਨੰਬਰ ਬਰੱਸ਼ ਦੇ ਨਾਲ ਹੀ ਬਣ ਜਾਣ। ਜ਼ਿਆਦਾ ਆਪਾਂ ਹਲੇ ਬਰੱਸ਼ ਆ ਜਿਹੜੇ ਯੂਜ਼ ਨਹੀਂ ਕਰਾਂਗੇ, ਕਿਉਂਕਿ ਜਦੋਂ ਇਹਨਾਂ ਤੇ ਹੱਥ ਟਿਕ ਗਿਆ ਆਪਣਾ, ਫਿਰ ਆਪਾਂ ਅੱਗੇ ਸ਼ੁਰੂ ਕਰ ਲਾਂਗੇ। ਤਾਂ ਇੱਦਾਂ ਹੀ ਤੁਸੀਂ ਇੱਕ ਇੱਕ ਪੱਤੀ ਕਰਕੇ ਸਾਰਾ ਜਿਹੜਾ ਫੁੱਲ ਆ ਇਹ ਭਰ ਲੈਣਾ ਹੈ ਰੰਗ ਦੇ ਨਾਲ। ਤਿੰਨ ਫੁੱਲ ਬਣਾਏ ਨੇ ਆਪਾਂ, ਤਿੰਨੋਂ ਹੀ ਤੁਸੀਂ ਇੱਕ ਇੱਕ ਕਰਕੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਕੰਪਲੀਟ ਕਰ ਲਿਓ।
ਇਹ ਆਪਣੀ ਕੰਪਲੀਟ ਹੋ ਗਈ। ਹੁਣ ਆਪਾਂ ਇਸੇ ਕਲਰ ਨੂੰ, ਡਾਰਕ ਬਲੂ ਕਲਰ ਜਿਹੜਾ ਮੇਨ ਕਲਰ ਸੀ, ਉਹਨੂੰ ਲਵਾਂਗੇ। ਉਹਦੇ ਨਾਲ ਪਹਿਲਾਂ ਤਾਂ ਆਪਾਂ ਇਹਦੀਆਂ ਜਿਹੜੀਆਂ ਕਰੁੰਬਲਾਂ ਦਿਖ ਰਹੀਆਂ ਇਹ ਇਹ ਫਿਲ ਕਰ ਦਿਆਂਗੇ ਬਿਲਕੁਲ। ਉਸ ਤੋਂ ਬਾਅਦ ਆਪਾਂ ਇਹਦੀ ਆਊਟਲਾਈਨਿੰਗ ਦੇ ਦਿਆਂਗੇ। ਇੱਦਾਂ ਜਿਹੜਾ ਫੁੱਲ ਆ ਉਹਦੀ ਕੱਲੀ ਕੱਲੀ ਪੱਤੀ ਦਿਖ ਨਹੀਂ ਰਹੀ, ਮਿਕਸ ਹੋ ਗਿਆ ਸਾਰਾ। ਤਾਂ ਡਾਰਕ ਕਲਰ ਦੇ ਨਾਲ ਆਪਾਂ ਇਹਨੂੰ ਆਊਟਲਾਈਨਿੰਗ ਦੇ ਦਿਆਂਗੇ। ਉਹਦੇ ਨਾਲ ਕੱਲੀ ਕੱਲੀ ਜਿਹੜੀ ਪੱਤੀ ਆ ਫੁੱਲ ਦੀ ਉਹ ਦਿਖੇਗੀ ਸਮਾਰ ਕੇ। ਠੀਕ ਹੈ ਜੀ। ਬਿਲਕੁਲ ਆਰਾਮ ਨਾਲ ਜ਼ੀਰੋ ਨੰਬਰ ਬ੍ਰਸ਼ ਦੇ ਨਾਲ ਆਪਾਂ ਹਲਕਾ ਹਲਕਾ ਕਲਰ ਲਗਾ ਕੇ ਬ੍ਰਸ਼ ਦੀ ਬਿਲਕੁਲ ਨਿੱਬ ਆ ਜਿਹੜੀ ਉਹੀ ਡਿਪ ਕਰਨੀ ਹੈ ਕਲਰ ਦੇ ਵਿੱਚ, ਪੂਰਾ ਬ੍ਰਸ਼ ਨਹੀਂ ਲਪੇਟਣਾ ਆਪਾਂ। ਤਾਂ ਉਹਦੇ ਨਾਲ ਆਪਾਂ ਇਹਨੂੰ ਆਊਟਲਾਈਨਿੰਗ ਦੇ ਦਿਆਂਗੇ। ਇਹਦੇ ਨਾਲ ਆਪਣੀ ਕੱਲੀ ਕੱਲੀ ਪੱਤੀ ਹੈ ਜਿਹੜੀ ਉਹ ਉੱਭਰੇਗੀ। ਠੀਕ ਹੈ ਜੀ, ਦਿਸੇਗੀ ਚੰਗੀ ਤਰ੍ਹਾਂ, ਤਾਂ ਉਹਦੇ ਨਾਲ ਫੁੱਲ ਆ ਜਿਹੜਾ ਉਹ ਸੋਹਣਾ ਲੱਗੇਗਾ। ਬਿਲਕੁਲ ਸਿੰਪਲ ਹੀ ਆਪਾਂ ਜਿੱਦਾਂ ਡੰਡੀਆਂ ਬਣਾਈਆਂ ਨੇ ਫੁੱਲ ਦੀਆਂ, ਇਦਾਂ ਹੀ ਆਪਾਂ ਇੱਕ ਇੱਕ ਪੱਤੀ ਹੈ ਜਿਹੜੀ ਉਹਦੀ ਆਊਟਲਾਈਨਿੰਗ ਕਰ ਦਿਆਂਗੇ ਜੀ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਬਿਲਕੁਲ ਆਰਾਮ ਦੇ ਨਾਲ ਆਪਾਂ ਸਾਰੇ ਜਿਹੜੀ ਆਊਟਲਾਈਨਿੰਗ ਹੈ ਉਹ ਕਰ ਲਵਾਂਗੇ। ਆਪਣੀ ਆਊਟਲਾਈਨਿੰਗ ਹੈ ਜਿਹੜੀ ਇਹ ਕੰਪਲੀਟ ਹੋ ਗਈ ਹੈ। ਇਹ ਆਪਣੀ ਫਾਈਨਲ ਲੁੱਕ ਦੇਖ ਲਓ, ਬਹੁਤ ਸੋਹਣਾ ਫੁੱਲ ਬਣ ਕੇ ਤਿਆਰ ਹੋਇਆ। ਤੁਸੀਂ ਕਲਰ ਆਪਣੇ ਕੰਬੀਨੇਸ਼ਨ ਦੇ ਹਿਸਾਬ ਨਾਲ ਯੂਜ਼ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। Thank you.